ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤੋਕੜ ਗੱਭਣ ਗਾਂ ਤੇ ਤਿੰਨ ਮੱਝਾਂ, ਠੀਕ ਹੈ ਜੀ, ਦੋ ਤੋਕੜਾਂ ਮੱਝਾਂ, ਠੀਕ ਹੈ ਨਾ, ਇੱਕ ਦੇ ਮਗਰ ਕੱਟਾ ਤੇ ਦੋ ਮਹੀਨੇ ਦੀ ਗੱਭਣ, ਠੀਕ ਹੈ ਜੀ। ਤੇ ਇੱਕ ਹੈਗੀ ਡੇਢ ਕੁ ਮਹੀਨੇ ਦਾ ਟੀਕਾ ਬਾਈ ਕਹਿੰਦਾ ਭਰਾਇਆ ਵਾ, ਠੀਕ ਹੈ ਜੀ, ਅੱਠ ਕੁ ਲੀਟਰ ਦੁੱਧ ਹੈ। ਤੇ ਇੱਕ ਆਹ ਕਰਮਾਂ ਵਾਲੀ ਵੱਡੀ ਮੱਝ ਸੂਣ ਵਾਲੀ ਆ, ਕੱਦ ਕਾਠ ਸੁੱਖ ਨਾਲ ਸੋਹਣਾ। ਤੇ ਬਾਕੀ ਵੱਡੀ ਵੀਡੀਓ 'ਚ ਰੇਟ ਵੀ ਦੱਸਿਆ ਬਾਈ ਦਾ ਜਮਾਂ ਜਾਇਜ਼, ਬਾਕੀ ਤੋਰਾ ਤਾਰਾ ਦਿਖਾਇਆ ਵਾ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ ਭਰਾ। ਤਿੰਨ ਮੱਝਾਂ, ਇੱਕ ਤੋਕੜ ਗੱਭਣ ਗਾਂ, ਠੀਕ ਹੈ ਜੀ। ਬਾਕੀ ਉਹ ਮੱਝ ਦੋ ਮਹੀਨੇ ਦੀ ਬਾਈ ਕਹਿੰਦਾ ਗੱਭਣ ਆ, ਬਾਕੀ ਚੈੱਕ ਢਾਈ ਤਿੰਨ ਮਹੀਨੇ ਦੀ ਹੁੰਦੀ ਆ, ਤਾਂ ਕਰਕੇ ਵਾਲੇ ਬਾਈ ਨੇ ਕਰਵਾਈ ਨਹੀਂ, ਮਗਰ ਹੈਗਾ ਕੱਟਾ, ਠੀਕ ਹੈ ਜੀ। ਬਾਕੀ ਕਰਮਾਂ ਵਾਲੀਆਂ ਦਾ ਤੋਰਾ ਤਾਰਾ ਵੱਡੀ ਵੀਡੀਓ 'ਚ ਦਿਖਾਇਆ ਵਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ।
ਕੱਟਾ ਵੀ।
Okay bye.